ਇਲੈਕਸ਼ਨ ਲੜ ਕੇ ਹੀ ਅਸੀਂ ਬਾਹਰ ਆ ਸਕਦੇ ਹਾਂ, ਸਾਡੇ ਕੋਲ ਦੂਜਾ ਹੋਰ ਕੋਈ ਰਸਤਾ ਹੀ ਨਹੀਂ। ਸੋ ਮੇਰੇ ਦੇਖਣ ਦੇ ਵਿੱਚ ਇਲੈਕਸ਼ਨ ਜ਼ਰੂਰ ਲੜਨਾ ਚਾਹੀਦਾ ਤੇ ਪੰਜਾਬ ਦੇ ਲੋਕਾਂ ਦਾ ਵੀ ਫਰਜ਼ ਬਣਦਾ ਹੈ ਸਰਕਾਰ ਦੇ ਮੂੰਹ ਤੇ ਚਪੇੜ ਮਾਰ, ਇਹਦੇ ਬੰਦਿਆਂ ਨੂੰ ਜੱਚ ਕੇ ਹਰਾਉਣਾ ਚਾਹੀਦਾ।
ਕੀ ਲੱਗਦਾ ਲੋਕ ਇਸ ਵਾਰੀ ਫਿਰ ਇਹਨਾਂ ਤਿੰਨਾਂ ਨੂੰ ਜਿਤਾਉਣਗੇ?
ਫਰੀਦਕੋਟ ਦੀ ਹਵਾ ਸੀ ਪਿਛਲੇ ਹਫਤੇ ਹੀ ਬਣੀ ਸੀ, ਹਵਾ ਦੇ ਰੁੱਖ ਦਾ ਕੋਈ ਪਤਾ ਨਹੀਂ। ਪੰਜਾਬ ਇੱਕ ਐਸੀ ਸਟੇਟ ਹੈ, ਜਦੋਂ ਇਹ ਵਿਰੋਧ ਦੇ ਵਿੱਚ ਆਉਂਦੀ ਹੈ ਤਾਂ ਫਿਰ ਜਿਵੇਂ ਹੜ੍ਹ ਆਉਂਦੇ ਨੇ, ਉਹ ਸੋਚ ਉਹ ਬਣਦੀ ਹੁੰਦੀ ਹੈ। ਜੇਲ੍ਹਾਂ ਵਾਲੇ ਜਿਹੜੇ ਬੰਦੇ ਨੇ, ਕਈ ਵਾਰ ਉਹ ਰਾਜ ਭਾਗ ਨੂੰ ਬੜਾ ਸੋਹਣਾ ਚਲਾ ਲੈਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜੀ ਹਕੂਮਤ ਹੈ ਉਹ ਜ਼ਬਰ ਜ਼ੁਲਮ ਕਿਵੇਂ ਕਰਦੀ ਹੈ। ਪਹਿਲੇ ਅਕਾਲੀ ਕਿਉਂ ਚੰਗੇ ਹੁੰਦੇ ਸੀ? ਅਕਾਲੀਆਂ ਨੂੰ ਪਤਾ ਸੀ ਕਿ ਜੇਲ੍ਹ ਕੀ ਚੀਜ਼।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਡਿਬਰੂਗੜ੍ਹ ਦੀਆਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਜਿੱਤ ਜਾਂਦੇ ਨੇ ਤਾਂ ਉਦੋਂ ਗੱਲ ਇੱਕ ਇਹ ਚੱਲਦੀ ਹੈ ਕਿ ਭਾਈ ਨਵੀਂ ਖੇਤਰੀ ਪਾਰਟੀ ਪੰਜਾਬ ਦੇ ਵਿੱਚ ਬਣੇਗੀ, ਨਵਾਂ ਬਦਲਾਅ ਪੰਜਾਬ ਭਾਲਦਾ ਆ। ਜਿਮਨੀ ਚੋਣਾਂ ਦਾ ਐਲਾਨ ਹੁੰਦਾ ਆ ਤਾਂ ਉਸ ਦੇ ਨਾਲ ਹੀ ਐਲਾਨ ਇਹ ਵੀ ਹੋ ਜਾਂਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਤਿੰਨ ਸਾਥੀ ਜਿਹੜੇ ਆ ਉਹ ਚੋਣ ਲੜ ਰਹੇ ਨੇ, ਜਿਹਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ, ਜਿਨ੍ਹਾਂ ਦੇ ਪੁੱਤਰ ਦੇ ਵੱਲੋਂ ਇਹ ਕਿਹਾ ਗਿਆ ਕਿ ਗਿੱਦੜਬਾਹਾ ਤੋਂ ਉਹ ਚੋਣ ਲੜ ਰਹੇ ਨੇ। ਕੁਲਵੰਤ ਸਿੰਘ ਰੌਕੇ ਦੇ ਭਰਾ ਦੇ ਵੱਲੋਂ ਵੀ ਕਿਹਾ ਗਿਆ ਕਿ ਬਰਨਾਲਾ ਤੋਂ ਉਹ ਚੋਣ ਲੜ ਰਹੇ ਨੇ। ਦਲਜੀਤ ਸਿੰਘ ਕਲਸੀ ਜਿਹੜੇ ਆ, ਉਹਨਾਂ ਦੇ ਧਰਮ ਪਤਨੀ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਤੋਂ ਉਹ ਚੋਣ ਲੜ ਰਹੇ ਨੇ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਣਗੇ ਕਿ ਭਾਈ ਕੀ ਜ਼ਰੂਰਤ ਪੈ ਗਈ ਜੇਲ੍ਹ ਦੇ ਵਿੱਚੋਂ ਚੋਣ ਲੜਨ ਦੀ, ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਤਾਂ ਸ਼ਾਇਦ ਹਰ ਇੱਕ ਨੂੰ ਲੱਗਿਆ ਕਿ ਅਸੀਂ ਵੀ ਸ਼ਾਇਦ ਜਿੱਤ ਸਕਦੇ ਹਾਂ। ਗੱਲਬਾਤ ਕਰਾਂਗੇ, ਮੇਰੇ ਨਾਲ ਹਰਪਾਲ ਸਿੰਘ ਖਾਰਾ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ rmb television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕੀ ਜ਼ਰੂਰਤ ਪੈ ਗਈ ਚੋਣਾਂ ਲੜਨ ਦੀ, ਲੋੜ ਕੀ ਪੈ ਗਈ, ਜਾਂ ਫਿਰ ਜਿਵੇਂ ਕਹਿੰਦੇ ਹੁੰਦੇ ਰੀਸੋ ਰੀਸੀ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਏ ਕੀ ਪਤਾ ਭਾਈ ਅਸੀਂ ਵੀ ਜਿੱਤ ਜਾਈਏ?
ਨਹੀਂ, ਇਸ 'ਚ ਵੱਡਾ ਇੱਕ ਕਾਰਨ ਇਹ ਬਣਦਾ ਕਿ ਸਰਕਾਰ ਦਾ ਅਤਿਆਚਾਰ। ਜਦੋਂ ਸਰਕਾਰ ਅੰਨੀ ਬੋਲੀ ਹੋ ਜਾਂਦੀ ਹੈ ਤਾਂ ਉਸ ਵਕਤ ਲੋਕ ਇਹ ਸੋਚਦੇ ਨੇ ਕਿ ਜਿਹੜੇ ਜੇਲ੍ਹਾਂ 'ਚ ਬੈਠੇ, ਪਹਿਲਾਂ ਵੀ ਹੋਇਆ ਉਨਾਸੀ ਦੇ ਵਿੱਚ ਜੇ ਨੌ ਜਾਂ ਦਸ ਗਿਆਰਾਂ ਜਿੰਨੇ ਬੰਦੇ ਸੀ ਤਾਂ ਉਸ ਵਕਤ ਇੱਕੋ ਹੀ ਹੱਲ ਸੀ ਕਿ ਭਾਈ ਇਲੈਕਸ਼ਨ ਲੜੋ, ਇਲੈਕਸ਼ਨ ਲੜ ਕੇ ਹੀ ਅਸੀਂ ਬਾਹਰ ਆ ਸਕਦੇ ਹਾਂ, ਸਾਡੇ ਕੋਲ ਦੂਜਾ ਹੋਰ ਕੋਈ ਰਸਤਾ ਹੀ ਨਹੀਂ। ਹੁਣ ਉਹ 'ਚ ਕੀ ਹੈ, ਪਿਛਲੇ ਸਾਲ ਮਾਰਚ ਦੇ ਅੰਦਰ ਦਸ ਬੰਦਿਆਂ ਨੂੰ ਬਿਨਾਂ ਰੀਜ਼ਨ ਤੋਂ ਹੱਦ ਲੰਘ ਗਈ ਹੈ, ਜੇਲ੍ਹ ਸੁੱਟ ਦਿੱਤਾ ਗਿਆ। ਹੁਣ ਉਹਨਾਂ ਤੇ ਐਲੀਗੇਸ਼ਨ ਕੀ ਨੇ? ਕੁਝ ਬੰਦੇ ਮੇਰੇ ਨਾਲ ਇੱਕ ਦਿਨ ਡਿਬੇਟ ਤੇ ਬੈਠੇ ਸੀ, ਉਹ ਕਹਿੰਦੇ ਜੀ ਐਸ ਕਰਕੇ ਅਸੀਂ ਖਾਲਿਸਤਾਨ ਦਾ ਨਾਂ ਪਸੰਦ ਨਹੀਂ ਕਰਦੇ, ਇਹ ਬੰਦੇ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਨੇ, ਇਸ ਕਰਕੇ ਇਹ ਡਿਬਰੂਗੜ੍ਹ ਜੇਲ੍ਹ 'ਚ ਹੀ ਚਾਹੀਦੇ ਨੇ। ਅੱਜ ਇੱਕ ਇਹਨਾਂ ਦਾ ਮਿਨਿਸਟਰ ਜਿਹੜਾ ਭਾਜਪਾ ਦਾ ਪੰਜਾਬ ਚੋਂ ਹੈ, ਉਹ ਕਹਿੰਦਾ ਸੀ ਜੇ ਪੰਜਾਬ ਜੇ ਅੰਮ੍ਰਿਤਪਾਲ ਨੇ ਹਿੰਦੁਸਤਾਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਹੋਰ ਵੀ ਇਹਦਾ ਰੁੱਖ ਜਿਹੜਾ ਹੈ ਭਿਆਨਕ ਆਵੇਗਾ। ਹੁਣ ਦੇਖੋ, ਤੁਸੀਂ ਸਾਰਿਆਂ ਨੇ ਗੱਲਾਂ ਬੋਲਤੀਆਂ, ਜਦੋਂ ਤੁਹਾਡੀ ਪਾਰਲੀਮੈਂਟ ਦੇ ਵਿੱਚ ਇੱਕ ਐਮਪੀ ਨੇ ਤੇ ਉਹਦਾ ਨਾਰਾ ਲਾਇਆ ਸੀ ਆਪਣੇ ਹਿੰਦੂ ਕੀ ਸੀ ਮੈਂ ਭੁੱਲ, ਇੱਕ ਹਿੰਦੂ ਮੈਂ ਕੱਟ ਲਊ, ਦੁਬਾਰਾ ਦੁਬਾਰਾ ਹੀ ਕਰ ਦੇਣਾ, ਦੁਬਾਰਾ ਹੀ ਕਰ ਦੇਣਾ।
ਹਿੰਦੂ ਰਾਸ਼ਟਰ ਦਾ। ਹਾਂ ਹਾਂ, ਕੋਈ ਬਾ ਕੋਈ ਨਹੀਂ, ਕੋਈ ਨਹੀਂ, ਓਕੇ ਓਕੇ, ਕੱਟ ਲਾਂਗੇ ਇੱਥੋਂ ਕਰ ਹਿੰਦੂ ਰਾਸ਼ਟਰ।
ਉਹਨੇ ਇੱਕ ਨਾਰਾ ਮਾਰਿਆ ਹਿੰਦੂ ਰਾਸ਼ਟਰ ਦਾ, ਹਿੰਦੂ ਰਾਸ਼ਟਰ ਜਿੰਦਾਬਾਦ। ਹੁਣ ਦੇਖੋ, ਪਾਰਲੀਮੈਂਟ ਦੀ ਜਗ੍ਹਾ ਹੈ, ਉੱਥੇ ਉਹ ਹਿੰਦੁਸਤਾਨ ਦੇ ਸੰਵਿਧਾਨ ਦੇ ਉਲਟ ਬੋਲ ਰਿਹਾ ਹੈ, ਹਿੰਦੁਸਤਾਨ ਨੂੰ ਦੋ ਫੜ ਕਰਨ ਦੀ ਗੱਲ ਕਰ ਰਿਹਾ ਹੈ, ਉਹ ਐਮਪੀ ਹੈ, ਪਰ ਕਿਸੇ ਨੇ ਕੋਈ ਪਰਚਾ ਦਰਜ ਨਹੀਂ ਕੀਤਾ। ਜਿਹੜਾ ਪੰਜਾਬ ਦਾ ਨਵਾਂ ਮੰਤਰੀ ਬੋਲਿਆ ਹੈ, ਉਹ ਉਸ ਲਫ਼ਜ਼ ਤੇ ਨਹੀਂ ਬੋਲ ਰਿਹਾ। ਪੰਜਾਬ ਦਾ ਮੁੱਖ ਮੰਤਰੀ ਇਸ ਚੀਜ਼ ਤੇ ਨਹੀਂ ਬੋਲਦਾ ਕਿ ਪਾਰਲੀਮੈਂਟ 'ਚ ਕੀ ਹੋ ਰਿਹਾ ਹੈ, ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਲੀਡਰ ਨਹੀਂ ਬੋਲ ਰਹੇ। ਪਰ ਇੱਕ ਸਿੱਖਾਂ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਬਿਨਾਂ ਗੱਲ ਤੋਂ ਡਿਬਰੂਗੜ੍ਹ ਜੇਲ੍ਹ ਸੁੱਟ ਦਿੱਤਾ ਗਿਆ। ਫਿਰ ਉਹਨਾਂ ਦੀ ਕੋਈ ਸੁਣਵਾਈ ਨਹੀਂ, ਕਿਤੇ ਵੀ ਸੁਣਵਾਈ ਉਹਨਾਂ ਦੀ ਹੋ ਹੀ ਨਹੀਂ ਰਹੀ, ਕੋਈ ਪਰਚਾ ਨਹੀਂ ਦਰਜ। ਤੀਹ ਮੁੰਡੇ ਜਿਹੜੇ ਬੈਠੇ ਨੇ, ਤੀਹ ਤੋਂ ਚਾਲੀ, ਉਹ ਅੰਮ੍ਰਿਤਸਰ ਜੇਲ੍ਹ 'ਚ ਬੈਠੇ ਨੇ, ਸਵਾ ਸਾਲ ਹੋ ਗਏ। ਉਹਨਾਂ ਦਾ ਕਸੂਰ ਕੀ ਸੀ ਕਿ ਅੰਮ੍ਰਿਤਪਾਲ ਦੇ ਨਾਲ ਫੋਟੋ ਕਰਾਉਣੀ? ਯਾਰ, ਹਿੰਦੁਸਤਾਨ ਦਾ ਕਾਨੂੰਨ ਹੈ। ਹੁਣ ਉਹਦਾ ਦੂਜਾ ਜਿਹੜਾ ਬਦਲ ਲੱਭਿਆ ਜਾ ਰਿਹਾ ਹੈ, ਉਹ ਇਹੀ ਹੈ ਕਿ ਇਲੈਕਸ਼ਨ ਲੜ ਕੇ ਉਹਨੂੰ ਬਾਹਰ ਆਇਆ ਜਾਵੇ, ਹੋਰ ਕੋਈ ਹੱਲ ਹੀ ਨਹੀਂ। ਜਿਵੇਂ ਲਾ ਲਓ ਤੁਸੀਂ, ਇਸ ਵਾਰੀ ਤਿੰਨ ਜੂਨ ਨੂੰ ਹੀ ਮਾਰਚ ਤੱਕ ਵਧਾ ਦਿੱਤੀ। ਯਾਰ, ਕਿਸੇ ਕੋਈ ਕਾਨੂੰਨ ਨਾਂ ਦੀ ਚੀਜ਼ ਇਸ ਵਕਤ ਹਿੰਦੁਸਤਾਨ ਦੇ ਵਿੱਚ ਹੈ ਹੀ ਨਹੀਂ। ਤਾਂ ਲੋਕਾਂ ਕੋਲ ਇੱਕੋ ਹੀ ਰਸਤਾ ਰਹਿ ਗਿਆ ਹੈ ਕਿ ਯਾਰ ਜੇ ਇਲੈਕਸ਼ਨ ਲੜ ਲਈਏ ਸ਼ਾਇਦ ਬਾਹਰ ਆ ਜਾਈਏ, ਵਰਨਾ ਪਤਾ ਨਹੀਂ ਕਿੰਨੇ ਸਾਲ ਐਂ ਰੱਖੀ ਰੱਖਣਗੇ। ਤੇ ਉਹ ਇਲੈਕਸ਼ਨ ਲੜਨ ਲੱਗ ਪਏ ਨੇ। ਚਲੋ, ਇਲੈਕਸ਼ਨ ਲੜਨਾ ਹਰ ਬੰਦੇ ਦਾ ਰਾਈਟ ਹੈ, ਲੜਨਾ ਵੀ ਚਾਹੀਦਾ, ਨੋ ਡਾਊਟ। ਪਰ ਇੱਕ ਮੇਰੀ ਉਹਨਾਂ ਨੂੰ ਬੇਨਤੀ ਹੈ, ਗਰਾਊਂਡ ਲੈਵਲ ਜ਼ਰੂਰ ਚੈੱਕ ਕਰਨ, ਇੱਕੋ ਸੋਚ ਦੇ ਬੰਦੇ ਦੋ ਦੋ ਨਾ ਆਉਣ, ਕਿਉਂਕਿ ਮੈਨੂੰ ਲੱਗਦਾ ਕਿ ਇੱਕੋ ਸੋਚ ਦੇ ਕਈ ਵਾਰ ਬੰਦੇ ਦੋ ਦੋ ਤਿੰਨ ਤਿੰਨ ਆ ਜਾਂਦੇ ਨੇ, ਤਾਂ ਉੱਥੇ ਜਿਹੜੀ ਬੈਨੀਫਿਟ ਜਾਣਾ ਹੈ ਉਹ ਕਾਂਗਰਸ ਤੇ ਨੂੰ, ਭਾਜਪਾ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਜਾਣਾ, ਕਿਉਂਕਿ ਅਕਾਲੀ ਤਾਂ ਖਤਮ ਹੀ ਹੋ ਗਏ, ਤਾਂ ਉਹ ਤਿੰਨ ਪਾਰਟੀਆਂ ਨੂੰ ਬੈਨੀਫਿਟ ਜਾਣਾ। ਸੋ ਮੇਰੀ ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ, ਗਰਾਊਂਡ ਲੈਵਲ ਤੇ ਜਾ ਕੇ ਇੱਕੋ ਸੋਚ ਦੇ ਦੋ ਜਾਂ ਤਿੰਨ ਜਿਹੜੇ ਬੰਦੇ ਨੇ ਉਹਨਾਂ ਨਾਲ ਗੱਲ ਕਰਕੇ ਅੱਗੇ ਚੱਲੋ ਜਾਂ ਉਹਨਾਂ ਨੂੰ ਬਿਠਾਓ।
ਹੂੰ ਬਿਲਕੁਲ।
ਇੱਕ ਇੱਕ ਸੋਚ ਦੇ ਦੋ ਬੰਦੇ ਨਹੀਂ ਚਾਹੀਦੇ, ਵਰਨਾ ਨੁਕਸਾਨ ਹੁੰਦਾ। ਹਾਂ ਜੀ।
ਜਿਵੇਂ ਤੁਸੀਂ ਗੱਲ ਕਰੀ ਆ ਕਿ ਚੋਣਾਂ ਜਿੱਤ ਕੇ, ਚੋਣਾਂ ਲੜ ਕੇ, ਚੋਣਾਂ ਜਿੱਤਣ ਤੋਂ ਬਾਅਦ ਜੇਲ੍ਹਾਂ ਤੋਂ ਬਾਹਰ ਆਇਆ ਜਾ ਸਕਦਾ, ਪਰ ਲੋਕਾਂ ਦੇ ਮਨਾਂ ਦੇ ਵਿੱਚ ਤਾਂ ਸਵਾਲ ਹਾਲੇ ਤੱਕ ਇਹ ਵੀ ਹੈ ਕਿ ਇਹ ਤਾਂ ਐਮਐਲਏ ਦੀ ਚੋਣ ਆ ਸੀ ਤੇ ਇਸ ਤੋਂ ਪਹਿਲਾਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਤਾ, ਤਾਂ ਲੋਕ ਤਾਂ ਇਹ ਵੀ ਸਵਾਲ ਚੁੱਕਦੇ ਨੇ ਕਿ ਉਹ ਕਿਉਂ ਨਹੀਂ ਜੇਲ੍ਹ ਚੋਂ ਬਾਹਰ ਆਏ ਜਾਂ ਫਿਰ ਅਸੀਂ ਐਮਪੀ ਬਣਾ ਕੇ ਉਹਨਾਂ ਨੂੰ ਕਿਉਂ ਨਹੀਂ ਕੱਢ ਸਕੇ?
ਨਹੀਂ, ਉਹ ਇੱਕ ਨਾ ਜਿਹੜਾ ਕੇਸ ਫਾਈਲ ਕਰਨ ਦੇ ਵਿੱਚ ਇੱਕ ਡਿਫਰੈਂਟ ਲੁੱਕ ਬਣ ਜਾਂਦੀ ਹੈ। ਐਮਐਲਏ ਐਮਪੀ ਨੂੰ ਪ੍ਰੈਫਰੈਂਸ ਹੁੰਦੀ ਹੈ, ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੇ ਆਪਦੇ ਹਲਕੇ ਦੇ ਵਿੱਚ ਕੰਮ ਕਰਨੇ ਨੇ, ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਲੋਕਾਂ ਨੇ ਵਿਸ਼ਵਾਸ ਕੀਤਾ ਹੈ, ਲੋਕ ਉਹਨੂੰ ਅੱਤਵਾਦੀ ਨਹੀਂ ਸਮਝਦੇ। ਸੋ ਪੰਜਾਬ ਦੇ ਲੋਕਾਂ ਦਾ ਫਰਜ਼ ਵੀ ਬਣਦਾ ਕਿਉਂਕਿ ਅਸੀਂ ਉਂਝ ਤਾਂ ਦੇਖੋ ਐਮਪੀ ਜਿੱਤਣ ਤੋਂ ਬਾਅਦ ਫਿਰ ਵੀ ਸਰਕਾਰ ਨੇ ਮਾਰਚ ਤੱਕ ਵਾਧਾ ਕਰਤਾ ਹੈ। ਲੋਕਾਂ ਦੀਆਂ ਇੱਛਾ ਦੇ ਉਲਟ ਹਿੰਦੁਸਤਾਨ ਦੀਆਂ ਹਕੂਮਤਾਂ ਚੱਲ ਰਹੀਆਂ ਨੇ। ਦੇਖੋ, ਲੋਕ ਵੱਡੇ ਨਹੀਂ ਸਮਝੇ ਇਹਨਾਂ ਨੇ, ਲੋਕਾਂ ਨੂੰ ਛੋਟੇ ਸਮਝਿਆ, ਆਪ ਦੇ ਨਾਲੋਂ ਛੋਟੇ ਸਮਝਿਆ। ਤਾਂ ਸਾਡੇ ਕੋਲ ਇੱਕੋ ਹੀ ਰਸਤਾ ਰਹਿ ਗਿਆ ਹੈ, ਇਲੈਕਸ਼ਨ। ਸੋ ਮੇਰੇ ਦੇਖਣ ਦੇ ਵਿੱਚ ਇਲੈਕਸ਼ਨ ਜ਼ਰੂਰ ਲੜਨਾ ਚਾਹੀਦਾ ਤੇ ਪੰਜਾਬ ਦੇ ਲੋਕਾਂ ਦਾ ਵੀ ਫਰਜ਼ ਬਣਦਾ ਹੈ ਸਰਕਾਰ ਦੇ ਮੂੰਹ ਤੇ ਚਪੇੜ ਮਾਰਨੀ, ਸਰਕਾਰ ਨੂੰ ਦੱਸ ਦੇਣਾ ਕਿ ਅਸੀਂ ਸਾਡੀ ਇੱਛਾ ਕੀ ਹੈ, ਤੂੰ ਸਾਡੇ ਤੇ ਜ਼ਬਰ ਜ਼ੁਲਮ ਜ਼ਬਰ ਜ਼ੁਲਮ ਕਰਦਾ ਹੈ, ਅਸੀਂ ਤੇਰਾ ਵਿਰੋਧ ਕਰਦੇ ਹਾਂ, ਇਹਦੇ ਬੰਦਿਆਂ ਨੂੰ ਜੱਚ ਕੇ ਹਰਾਉਣਾ ਚਾਹੀਦਾ। ਪਰ ਮੇਰੀ ਫੇਰ ਬੇਨਤੀ ਇਹੀ ਹੈ ਕਿ ਜਿਹੜੇ ਗਰਾਊਂਡ ਲੈਵਲ ਤੇ ਇੱਕ ਇੱਕ ਸੋਚ ਦੇ ਦੋ ਦੋ ਬੰਦੇ ਨਹੀਂ ਚਾਹੀਦੇ, ਇੱਕ ਇੱਕ ਬੰਦਾ ਬੈਠ ਕੇ ਸਲਾਹ ਕਰਕੇ ਫੇਰ ਖੜੇ ਹੋ।
ਪਰ ਸਵਾਲ ਇਹ ਵੀ ਖਹਿਰਾ ਸਾਹਿਬ ਖੜਾ ਹੁੰਦਾ ਕਿ ਕੀ ਪੰਜਾਬ ਦੇ ਲਈ ਉਹ ਸੋਚ ਸਕਣਗੇ ਕਿ ਸਿਰਫ ਜੇਲ੍ਹਾਂ ਤੋਂ ਬਾਹਰ ਆਉਣ ਦੇ ਲਈ ਹੀ ਇਲੈਕਸ਼ਨ ਲੜਿਆ ਜਾ ਜਾ ਰਿਹਾ ਹੈ, ਕਿ ਪੰਜਾਬ ਦੇ ਲਈ ਵੀ ਸੋਚ ਸਕਣਗੇ ਜੇਲ੍ਹਾਂ ਤੋਂ ਬਾਹਰ ਆ ਕੇ?
ਦੇਖੋ, ਗੱਲ ਇਸ ਤਰ੍ਹਾਂ, ਜੇ ਪੰਜਾਬ ਦੇ ਨਖੜਨ ਦੇ ਲਈ, ਪੰਜਾਬ ਦੇ ਲਈ ਜੇਲ੍ਹ ਜਾ ਸਕਦੇ ਨੇ ਤੇ ਆ ਕੇ ਪੰਜਾਬ ਦੀ ਗੱਲ ਵੀ ਕਰ ਸਕਦੇ ਨੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਡੀ ਇੱਕ ਸੋਚ ਵੀ ਹੈ ਕਿ ਪੁਰਾਣੇ ਲੀਡਰ ਬੜੇ ਵਧੀਆ ਸੀ, ਉਹ ਜੇਲ੍ਹਾਂ ਚੋਂ ਆਏ ਸੀ, ਪਰ ਸ਼ੁਰੂ ਤੋਂ ਲੈ ਕੇ ਜਦੋਂ ਦੁਨੀਆ ਖਤਮ ਚੱਲੀ ਹੈ ਤਾਂ ਦੁਨੀਆ ਦੇ ਜਦੋਂ ਬੰਦੇ ਖਤਮ ਹੁੰਦੇ ਨੇ, ਉਸ ਤੋਂ ਅਗਲੀ ਪੀੜ੍ਹੀ ਵੀ ਆਉਂਦੀ ਹੈ। ਤੇ ਜੇਲ੍ਹਾਂ ਵਾਲੇ ਜਿਹੜੇ ਬੰਦੇ ਨੇ, ਕਈ ਵਾਰ ਉਹ ਰਾਜ ਭਾਗ ਨੂੰ ਬੜਾ ਸੋਹਣਾ ਚਲਾ ਲੈਂਦੇ ਨੇ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜੀ ਹਕੂਮਤ ਹੈ ਉਹ ਜ਼ਬਰ ਜ਼ੁਲਮ ਕਿਵੇਂ ਕਰਦੀ ਹੈ। ਪਹਿਲੇ ਅਕਾਲੀ ਕਿਉਂ ਚੰਗੇ ਹੁੰਦੇ ਸੀ? ਅਕਾਲੀਆਂ ਨੂੰ ਪਤਾ ਸੀ ਕਿ ਜੇਲ੍ਹ ਕੀ ਚੀਜ਼ ਹੈ। ਪਹਿਲੇ ਅਕਾਲੀਆਂ ਨੂੰ ਪਤਾ ਸੀ ਕਿ ਸਾਡੇ ਤੇ ਕਿਵੇਂ ਤਸ਼ੱਦਦ ਹੁੰਦਾ ਹੈ। ਤਾਂ ਜਿਹੜੇ ਪਹਿਲੇ ਅਕਾਲੀ ਸੀ ਉਹ ਰਾਜ ਬਹੁਤ ਸੋਹਣਾ ਕਰਦੇ ਸੀ, ਉਹ ਆਪਦੇ ਪੰਜਾਬ ਲਈ ਪੈਦਾ ਹੋਏ ਸੀ। ਸੋ ਮੈਨੂੰ ਲੱਗਦਾ ਕਿ ਇਹ ਜੇ ਜੇਲ੍ਹ ਵਾਲੇ ਬੰਦੇ ਜਿੱਤਣਗੇ ਤਾਂ ਉਹ ਜ਼ਰੂਰ ਜਿਹੜਾ ਆਪਦੇ ਪੰਜਾਬ ਲਈ ਗੱਲ ਵੀ ਕਰਨਗੇ।
ਤਾਂ ਕੀ ਲੱਗਦਾ ਕਿ ਲੋਕ ਜਿਵੇਂ ਠੀਕ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ, ਉਹਨਾਂ ਦੀ ਤਸਵੀਰ ਲੋਕਾਂ ਦੇ ਵਿੱਚ ਛਵੀ ਹੋਰ ਸੀ, ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰੀਏ, ਉਹਨਾਂ ਦੇ ਪਿਤਾ ਦੇ ਕਰਕੇ ਉਹਨਾਂ ਦੀ ਤਸਵੀਰ ਜਿਹੜੀ ਆ ਹੋਰ ਸੀ, ਪਰ ਜੇਕਰ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰੀਏ, ਉਹਨੂੰ ਲੋਕ ਟਰੋਲ ਵੀ ਟਰੋਲ ਵੀ ਜਿਹੜਾ ਹੈਗਾ ਬੜਾ ਕਰਦੇ ਨੇ, ਜਾਂ ਜਿਹੜੇ ਜਿਨ੍ਹਾਂ ਕੁਲਵੰਤ ਰਾਉਕੇ ਹੋਰਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਖੜ੍ਹਨ ਦਾ, ਕੀ ਲੱਗਦਾ ਲੋਕ ਇਸ ਵਾਰੀ ਫਿਰ ਇਹਨਾਂ ਤਿੰਨਾਂ ਨੂੰ ਜਿਤਾਉਣਗੇ?
ਦੇਖੋ, ਪਹਿਲੀ ਗੱਲ ਤਾਂ ਅਜੇ ਇਲੈਕਸ਼ਨ ਜਿਹੜੇ ਉਹ ਡਿਕਲੇਅਰ ਨਹੀਂ ਹੋਏ, ਤਾਂ ਜਿਹੜੀ ਹਵਾ ਜਿਵੇਂ ਫਰੀਦਕੋਟ ਦੀ ਹਵਾ ਸੀ ਪਿਛਲੇ ਹਫਤੇ ਹੀ ਬਣੀ ਸੀ, ਤਾਂ ਉਸ ਤੋਂ ਪਹਿਲਾਂ ਜਿਹੜੇ ਇਲੈਕਸ਼ਨ ਇਕੱਲੇ ਖਡੂਰ ਸਾਹਿਬ ਦੀ ਚਰਚਾ ਸੀ, ਤੇ ਹਵਾ ਦਾ ਪਤਾ ਕੋਈ ਨਹੀਂ ਹੁੰਦਾ, ਹਵਾ ਦੇ ਰੁੱਖ ਦਾ ਕੋਈ ਪਤਾ ਨਹੀਂ। ਪੰਜਾਬ ਇੱਕ ਐਸੀ ਸਟੇਟ ਹੈ, ਜਦੋਂ ਇਹ ਵਿਰੋਧ ਦੇ ਵਿੱਚ ਆਉਂਦੀ ਹੈ ਤਾਂ ਫਿਰ ਜਿਵੇਂ ਹੜ੍ਹ ਆਉਂਦੇ ਨੇ ਉਹ ਸੋਚ ਉਹ ਬਣਦੀ ਹੁੰਦੀ ਹੈ। ਸੋ ਅੱਜ ਆਪਾਂ ਇਲੈਕਸ਼ਨਾਂ ਬਾਰੇ ਮੈਂ ਡਿਕਲੇਅਰ ਕਰਾਂ ਕਿ ਉਹ ਜਿੱਤਦੇ ਜਾਂ ਨਹੀਂ ਜਿੱਤਦੇ, ਪਰ ਕਈ ਵਾਰ ਹਵਾ ਹੀ ਇੰਨੀ ਤੇਜ਼ ਹੈ, ਪੰਜਾਬ ਦਾ ਰੁੱਖ ਹੀ ਇਹੋ ਜਿਹਾ ਹੈ, ਸ਼ਾਇਦ ਕਈ ਵਾਰੀ ਹੁੰਝਾ ਮਾਰ ਕੇ ਲੈ ਜਾਂਦੇ ਹੋ।
ਜੀ ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਇੱਕ ਅੰਮ੍ਰਿਤਧਾਰੀ ਜਿਹੜੀ ਹੈਗੀ ਆ ਭੈਣ ਦੇ ਵੱਲੋਂ ਜਦੋਂ ਜੁਡੀਸ਼ੀਅਲ ਦਾ ਪੇਪਰ ਦੇਣ ਦੇ ਲਈ ਜਾਇਆ ਜਾਂਦਾ ਹੈ ਤਾਂ ਉਹਨਾਂ ਨੂੰ ਕਕਾਰ ਉਤਾਰਨ ਦੇ ਲਈ ਕਿਹਾ ਜਾਂਦਾ, ਜਿਸ ਦੇ ਵਿੱਚ ਕੜਾ ਵੀ ਹੁੰਦਾ, ਜਿਸ ਦੇ ਵਿੱਚ ਸ਼੍ਰੀ ਸਾਹਿਬ ਵੀ ਹੁੰਦੀ ਆ, ਉਹ ਉਤਾਰਨ ਦੇ ਲਈ ਜਿਹੜਾ ਕਿਹਾ ਜਾਂਦਾ, ਇਸ ਚੀਜ਼ ਦੀ ਨਿੰਦਿਆ ਜਿਹੜੀ ਉਹ ਬੜੀ ਹੋ ਰਹੀ ਹੈ।
ਦੇਖੋ, ਹਿੰਦੁਸਤਾਨ ਦੀ ਹਕੂਮਤ ਜਾਂ ਭਾਜਪਾ ਮੈਂ ਕਹੂੰਗਾ, ਆਰਐਸਐਸ ਕਹੂੰਗਾ, ਇਹ ਐਂਟੀ ਸਿੱਖ।
ਦੇਖੋ ਤੁਸੀਂ, ਹਿੰਦੁਸਤਾਨ ਦੇ ਅੰਦਰ ਜਿੰਨੀ ਨਫ਼ਰਤ ਇਸ ਵਕਤ ਘੱਟ ਗਿਣਤੀਆਂ ਨਾਲ ਹੋ ਰਹੀ ਹੈ, ਕਿਸੇ ਵੀ ਦੇਸ਼ ਦੇ ਅੰਦਰ ਇਸ ਤਰ੍ਹਾਂ ਨਹੀਂ ਹੁੰਦਾ। ਦੇਖੋ, ਸਿੱਖਾਂ ਦੇ ਕੜੇ ਲੁਹਾਏ ਜਾ ਰਹੇ ਨੇ, ਜੇ ਉਹ ਕਿਰਪਾਨ ਪਾਈ ਤਾਂ ਲੁਹਾਤੀ। ਸੰਵਿਧਾਨ ਤੁਸੀਂ ਸਾਨੂੰ ਕਹਿੰਦੇ ਜੇ ਸੰਵਿਧਾਨ ਨਹੀਂ ਮੰਨਦੇ, ਸੰਵਿਧਾਨ ਨੂੰ ਤਾਂ ਤੁਸੀਂ ਨਹੀਂ ਮੰਨਦੇ ਪਏ। ਸੰਵਿਧਾਨ ਦਾ ਬੇੜਾ ਗਰਕ ਤਾਂ ਤੁਸੀਂ ਲੋਕਾਂ ਨੇ ਕੀਤਾ ਹੋਇਆ। ਅਜੇ ਤਾਂ ਸ਼ੁਕਰ ਕਰੋ ਜਿਹੜਾ ਅਜੇ ਸੰਵਿਧਾਨ ਦੂਜਾ ਬਦਲ ਨਹੀਂ ਰਹੇ, ਅਜੇ ਹਿੰਦੂ ਰਾਸ਼ਟਰ ਵਾਲਾ ਟਾਈਮ ਨਹੀਂ ਆਇਆ। ਜਿਸ ਦਿਨ ਹਿੰਦੁਸਤਾਨ 'ਚ ਹਿੰਦੂ ਰਾਸ਼ਟਰ ਦਾ ਟਾਈਮ ਆ ਗਿਆ, ਮੈਂ ਤੁਹਾਨੂੰ ਦਿਖਾਊਂਗਾ ਇੱਥੇ ਹਾਲਾਤ ਕੀ ਪੈਦਾ ਹੁੰਦੇ ਨੇ। ਇਹ ਤਾਂ ਤੁਸੀਂ ਲਾ ਲਓ, ਹਰਿਆਣੇ 'ਚ ਪੱਗ ਲਾਹ ਕੇ ਉਹਦੇ ਡਲੇ ਮਾਰੇ, ਹਿਮਾਚਲ ਦੇ ਵਿੱਚ ਮਾਰਕੁੱਟ ਕੀਤੀ, ਰਾਜਸਥਾਨ 'ਚ ਕੜੇ ਲੁਹਾ ਦਿੱਤੇ, ਆਪਣੇ ਕਿਰਪਾਨ ਲੁਹਾ ਦਿੱਤੀ ਗਈ। ਰਾਜਸਥਾਨ 'ਚ ਇਹ ਪਿਛਲੇ ਸਾਲ ਕਿਹਾ ਸੀ ਕਿ ਗੁਰਦੁਆਰੇ ਨੇ ਸੂਰ ਨੇ। ਸੋ ਤੁਸੀਂ ਦੇਖੋ, ਸਾਨੂੰ ਸਾਰੀਆਂ ਸਾਈਡਾਂ ਤੋਂ ਘੇਰ ਕੇ ਸਾਨੂੰ ਕਿੰਨੀ ਨਫ਼ਰਤ ਹੈ ਇਹਨਾਂ ਦੇ ਅੰਦਰ। ਇਹੀ ਆਰਐਸਐਸ ਤੇ ਭਾਜਪਾ ਦੇ ਬੰਦਿਆਂ ਨੇ ਇੱਕ ਅਫਸਰ ਨੂੰ ਕਿਹਾ ਸੀ you are Khalistani, ਇੱਕ ਪੁਲਿਸ ਮੁਲਾਜ਼ਮ ਆਈਪੀਐਸ ਅਫਸਰ ਸੀ। ਸੋ ਇਹਨਾਂ 'ਚ ਨਫ਼ਰਤ ਹੈ। ਸਾਡੇ ਸਿੱਖਾਂ ਨੂੰ ਇਹੀ ਬੇਨਤੀ ਹੈ ਕਿ ਇੱਕ ਵਾਰੀ ਆਪਦੇ ਲੀਡਰਾਂ ਨੂੰ ਮਾੜਾ ਜਿਹਾ ਬਾਂਹ ਤੋਂ ਫੜ ਕੇ ਕਿਹਾ ਕਰੋ, ਹੁਣ ਤਾਂ ਬੋਲ ਮਰ ਲਓ ਯਾਰ, ਕਦੋਂ ਬੋਲਣਾ ਮਰਨਾ ਤੁਸੀਂ? ਤੁਹਾਨੂੰ ਸਿੱਖਾਂ ਨੂੰ ਪਸੰਦ ਨਹੀਂ ਕਰਦੇ, ਪੱਗਾਂ ਲਾਹ ਕੇ ਤੁਹਾਨੂੰ ਬਾਹਰ ਕੱਢਣ ਲੱਗ ਗਏ ਨੇ। ਪਹਿਲਾਂ ਤੁਹਾਨੂੰ ਟ੍ਰੇਨਾਂ 'ਚ ਅੱਗ ਲਾਉਂਦੇ ਸੀ, ਹੁਣ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਬਾਹਰ ਕੁੱਟਣ ਲੱਗ ਗਏ ਨੇ। ਤੁਹਾਡੇ ਹਾਲਾਤ ਕੀ ਬਣ ਰਹੇ ਨੇ? ਅਜੇ ਤੁਸੀਂ ਛਾਲਾਂ ਮਾਰ ਕੇ ਭਾਜਪਾ ਜਾ ਰਹੇ ਨੇ। ਜਿਹੜੇ ਭਾਜਪਾ ਦੇ ਲੀਡਰ ਗਏ ਸੀ, ਹੁਣ ਉਹਨਾਂ ਦੇ ਘਰੇ ਜਾ ਕੇ ਜ਼ਰੂਰ ਪੁੱਛੋ ਇਹਨਾਂ ਨੂੰ ਕਿ ਦੱਸ ਹੁਣ ਇਹਦਾ ਕੀ ਬਦਲ ਹੈ। ਹੱਦ ਲੰਘ ਗਈ ਹੈ ਯਾਰ। ਜਿਹੜੇ ਦੇਸ਼ ਨੂੰ ਬਣਾਉਣ ਵਾਲਾ ਸਿੱਖ, ਇਹਨਾਂ ਨੂੰ ਗੱਦੀ ਤੇ ਬਹਾਉਣ ਵਾਲੇ ਸਿੱਖ, ਜੋ ਆਜ਼ਾਦੀ ਹੈ ਉਸ ਦੇ ਵਿੱਚ ਨੱਬੇ ਪਰਸੈਂਟ ਕੁਰਬਾਨੀ ਸਾਡੀ, ਤੇ ਅੱਜ ਇਹਨਾਂ ਨੂੰ ਪੱਗਾਂ ਵਾਲੇ ਤੇ ਕਿਰਪਾਨ ਵਾਲੇ ਭੈੜੇ ਲੱਗਦੇ ਨੇ। ਸੋ ਇਹਦਾ ਬੜਾ ਪ੍ਰੋਟੈਸਟ ਕਰਨਾ ਚਾਹੀਦਾ ਹੈ, ਸਾਡੇ ਲੀਡਰਾਂ ਨੂੰ ਬੋਲਣਾ ਚਾਹੀਦਾ ਹੈ ਤੇ ਇਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਅਸੀਂ ਕੌਣ ਲੋਕ।
ਸਰ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।